ਅਲਬਰਟਾ 'ਚ ਨੌਜਵਾਨਾਂ ਦੀ ਮਾਨਸਿਕ ਸਿਹਤ ਲਈ ਕਿਕਸਟੈਂਡ ਨੂੰ ਨਵੀਂ ਫੰਡਿੰਗ। ਅਲਬਰਟਾ ਸਰਕਾਰ ਨੇ ਨੌਜਵਾਨਾਂ ਦੀ ਮਾਨਸਿਕ ਸਿਹਤ ਲਈ ਕੰਮ ਕਰ ਰਹੇ ਨਾਨ ਪ੍ਰੋਫਿਟ ਸੰਸਥਾ ਕਿਕਸਟੈਂਡ ਨੂੰ ਤਿੰਨ ਸਾਲਾਂ ਲਈ ਲਗਭਗ ਪੰਦਰਾਂ ਮਿਲੀਅਨ ਡਾਲਰ ਦੀ ਫੰਡਿੰਗ ਦਿੱਤੀ ਹੈ, ਜਦਕਿ ਫੈਡਰਲ ਸਰਕਾਰ ਵੱਲੋਂ ਚਾਰ ਸਾਲਾਂ ਲਈ ਦਸ ਮਿਲੀਅਨ ਡਾਲਰ ਦਿੱਤੇ ਜਾਣਗੇ। ਇਹ ਇਸ ਦੇ ਨਾਲ ਕਿਕਸਟੈਂਡ ਨਵੇਂ ਇੰਟਰਫੇਸ ਦੇ ਵਿੱਚ ਸੈਂਟਰ ਦੇ ਵਿੱਚ ਆਨਲਾਈਨ ਸੇਵਾਵਾਂ ਦੇ ਸਕਦੇ ਨੇ। ਇਸ ਦੇ ਰਾਹੀਂ ਹੋਰ ਨੌਜਵਾਨਾਂ ਤੱਕ ਪਹੁੰਚ ਹੈ ਵਾਧਾ ਪਹੁੰਚ ਹੈ ਜਿਹੜੀ ਉਹ ਕਾਫੀ ਵੱਧ ਜਾਵੇਗੀ। ਇਸ ਨਾਲ ਹੀ ਕਿਕਸਟੈਂਡ ਗਿਆਰਾਂ ਤੋਂ ਪੱਚੀ ਸਾਲਾਂ ਦੇ ਨੌਜਵਾਨਾਂ ਲਈ ਮੁਫਤ ਗੋਪਨੀਯ ਨਾਲ ਭਰਤੀਆਂ ਸੇਵਾਵਾਂ ਦਿੱਤੀਆਂ ਨੇ, ਜਿਸ ਵਿੱਚ ਮਾਨਸਿਕ ਸਿਹਤ, ਨਸ਼ਾ ਮੁਕਤੀ, ਨੌਕਰੀ ਸਹਾਇਤਾ ਅਤੇ ਸਾਥੀ ਸਹਿਯੋਗ ਸ਼ਾਮਿਲ ਹਨ। ਇਸ ਸਮੇਂ ਅਲਬਰਟਾ ਵਿੱਚ ਛੇ ਸੈਂਟਰ ਚੱਲ ਰਹੇ ਹਨ ਅਤੇ ਨਵੀਂ ਫੰਡਿੰਗ ਨਾਲ ਇਹ ਗਿਣਤੀ ਵਧਾ ਕੇ ਪੰਦਰਾਂ ਸੈਂਟਰਾਂ ਤੱਕ ਪਹੁੰਚਾਈ ਜਾਏਗੀ।